2022 ਚ ਰੋਕ ਲੱਗੀ ਸੀ ਵੀ ਜਿਹੜੇ ਸਿੰਗਲਾ ਲੈਂਡ ਐਂਡ ਡਿਵੈਲਪਰ ਆ, ਉਹਦੀ ਪੇਮੈਂਟ ਰੁਕੀ ਹੋਈ ਆ। ਉਹਦੇ ਕਰਕੇ ਉਹਨਾਂ ਨੇ ਜਿਹੜੀ ਰਜਿਸਟਰੀ ਹੋਈ ਆ, ਉਹ ਕੈਂਸਲ ਕਰਾਉਣ ਦਾ ਵੀ ਕੋਰਟ ਚ ਲਾਇਆ ਸੀ। ਮਾਣਯੋਗ ਕੋਰਟ ਨੇ ਇੱਥੇ ਲਿਖ ਕੇ ਦਿੱਤਾ ਆ, ਮੈਂ ਤੁਹਾਨੂੰ ਦਿਖਾਨਾ ਵੀ ਤੁਸੀਂ ਕੋਈ ਵੀ ਇੱਥੇ ਸੇਲ ਨਹੀਂ ਕਰ ਸਕਦੇ ਜਾਂ ਕੁਛ ਨਹੀਂ ਕਰ ਸਕਦੇ। ਇੱਥੇ ਆ ਲਿਖਿਆ, "However, they cannot make any deal or agreement to sell with anybody on the basis mentioned above." ਤੁਸੀਂ ਕੋਈ ਵੀ ਡੀਲ ਨਹੀਂ ਕਰ ਸਕਦੇ ਕਿਸੇ ਨਾਲ। 2022 'ਚ ਮਾਣਯੋਗ ਕੋਰਟ ਨੇ, ਮੈਂ ਡੇਟ ਦਿਖਾਣਾ, 7/11/22 ਨੂੰ ਲਿਖ ਕੇ ਦਿੱਤਾ। ਇਹ ਆਰਡਰਾਂ ਦੀ ਧੱਜੀਆਂ ਉਡਾਉਂਦੇ ਹੋਏ, ਮਾਣਯੋਗ ਕੋਰਟ ਦੀਆਂ ਧੱਜੀਆਂ ਉਡਾਉਂਦੇ ਹੋਏ ਉਹਨਾਂ ਨੇ 23, 24, 25 ਦੇ ਧੜਾ ਧੜ ਰਜਿਸਟਰੀਆਂ ਕਰਾਈਆਂ ਆ। ਮੈਂ ਕਲੀਅਰ ਕਰਦਾ ਆ, ਤੁਹਾਡੇ ਸਾਹਮਣੇ ਆ। ਆ ਜਦੋਂ ਆ ਕੋਰਟ ਨੇ ਆਰਡਰ ਦਿੱਤੇ ਆ, ਬਕਾਇਦਾ ਮੈਂ ਮਾਰਕ ਕਰਕੇ ਲਿਆਇਆ, ਉਸ ਤੋਂ ਬਾਅਦ ਆ ਇੰਤਕਾਲ ਚੜੇ ਹੋਏ ਆ ਸਾਰੇ। ਇਹ ਕਿਹਦੀ ਸ਼ਹਿ ਤੇ ਚੜੇ ਨੇ? ਇਹ ਆਮ ਆਦਮੀ ਸਰਕਾਰ 'ਚ ਆਮ ਆਦਮੀ ਨਾਲ ਧੱਕਾ ਹੋ ਰਿਹਾ, ਕਿਹਦੀ ਸ਼ਹਿ ਤੇ ਹੋ ਰਿਹਾ ਇਹ?
ਤੁਸੀਂ ਦੱਸ ਰਹੇ ਹੋ ਕੋਰਟ ਦਾ 22 ਦੇ ਵਿੱਚ ਸਟੇ ਲੱਗਿਆ ਹੈ ਉਹਦੇ ਬਾਵਜੂਦ 23, 24 ਦੇ ਵਿੱਚ ਰਜਿਸਟਰੀਆਂ ਹੋਈਆਂ ਨੇ।
ਜੀ। ਬਿਲਕੁਲ ਹੋਈਆਂ ਜੀ। ਇਹੀ ਸਵਾਲ ਤਾਂ ਮੈਨੂੰ ਸੌਣ ਨਹੀਂ ਦੇ ਰਿਹਾ ਤੇ ਆਮ ਲੋਕਾਂ ਨਾਲ ਜਿਹੜਾ ਧੱਕਾ ਹੋਇਆ, ਉਹੀ ਮੈਂ ਲੈ ਕੇ ਡੀਸੀ ਸਾਹਿਬ ਕੋਲ ਆਇਆ।
ਠੀਕ ਹੈ ਜੀ। ਇਹਦੇ ਵਿੱਚ ਇਹ ਦੱਸੋ, ਇਹ ਗੈਰ ਮਨਜ਼ੂਰ ਹੈ ਕਿ ਮਨਜ਼ੂਰ ਵਾਲੀਆਂ ਨੇ?
ਇਹ ਜਿਹੜੀ ਮਨਜ਼ੂਰਸ਼ੁਦਾ ਕਲੋਨੀ, ਜਿਹੜੀ ਆਪਸ 'ਚ ਜਿਹਦਾ ਰੌਲਾ ਪੈ ਗਿਆ, ਇਹ ਤਾਂ ਸਿੰਗਲਾ ਦੱਸ ਸਕਦਾ ਵੀ ਇਹ ਮਨਜ਼ੂਰਸ਼ੁਦਾ ਫਰਦ ਮਨਜ਼ੂਰਸ਼ੁਦਾ, ਇਹ ਮਨਜ਼ੂਰਸ਼ੁਦਾ, ਇਹ ਮਨਜ਼ੂਰਸ਼ੁਦਾ। ਇਹ ਸਾਰੀ ਮੈਂ ਆਨਲਾਈਨ ਕਢਾ ਕੇ ਲਿਆਇਆ, ਸਾਰੀ ਕਾਪੀ ਵੀ ਤੁਹਾਨੂੰ ਦੇ ਦੂੰਗਾ। ਸਾਰੇ ਇੰਤਕਾਲ ਨੰਬਰ ਚੜੇ ਹੋਏ ਨੇ।
ਜਿਹੜੀ FIR ਉਹਨਾਂ ਤੇ ਦਰਜ ਹੋਈ ਹੈ, ਉਹ ਕਿਹੜੀ ਹੋਈ ਹੈ?
ਇਹ FIR focal point ਥਾਣੇ ਉਹਨਾਂ ਤੇ 420 ਦੀ ਪਰਚਾ ਦਰਜ ਹੋਇਆ। ਇੱਕ FIR ਹੋਰ ਹੋਈ ਆ, ਜਿਹਦੇ 'ਚ ਇਹ ਗਰੀਬ ਲੋਕਾਂ ਨੇ ਐਫੀਡੇਵਿਟ ਦਿੱਤੇ ਆ ਵੀ ਸਾਡੇ ਨਾਲ ਧੱਕਾ ਹੋਇਆ, ਵੀ ਸਾਨੂੰ ਨਹੀਂ ਪਤਾ ਸੀ ਇਹਦੇ ਤੇ ਸਟੇ ਚੱਲਦਾ, ਸਾਨੂੰ ਇਹਦੇ 'ਚ ਫਸਾਇਆ ਗਿਆ, ਇਹ ਨੈਕਸਸ 'ਚ ਫਸਾਇਆ ਗਿਆ, ਅਸੀਂ ਲੋਨ ਕਰਾ ਲਏ ਆ। ਪਰ ਇਹਨਾਂ ਦੇ ਗਰੀਬਾਂ ਦੇ ਜਿਹੜੇ ਉਹ ਨੇ ਐਫੀਡੇਵਿਟ ਲੱਗੇ, ਅਣਗੋਲੇ ਗਏ ਤੇ ਉਹਨਾਂ ਨੂੰ ਇੱਕ ਪਰਚੇ 'ਚ ਮੈਨੂੰ ਲੱਗਦਾ ਕਲੀਨ ਚਿੱਟ ਵੀ ਦੇ ਦਿੱਤੀ। ਨੈਕਸਸ ਜਦੋਂ ਚੱਲਦਾ ਹੁੰਦਾ ਨਾ, ਨੈਕਸਸ ਦੀ ਇੱਕ ਚੇਨ ਹੁੰਦੀ ਆ। ਹੁਣ ਮੈਂ ਤਾਂ ਉਹ ਚੇਨ ਖਿੱਚੀ ਆ, ਅੱਗੇ ਅੱਗੇ ਕਿਹੜੇ ਮਣਕੇ ਟੁੱਟਦੇ ਆ ਤੁਹਾਡੇ ਸਾਹਮਣੇ ਆ ਜਾਣੇ ਆ।
ਫਿਲਹਾਲ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਜਿਹੜੀ FIR ਹੋਈਆਂ, ਉਹਦੀ ਇੱਕ FIR ਚੱਲਦੀ ਪਈ ਆ, ਉਹਦੀ ਜਾਂਚ ਕੀਤੀ ਜਾਵੇ, ਉਹਦਾ ਪਤਾ ਕੀਤਾ ਜਾਵੇ। ਤੇ ਆਮ ਲੋਕ ਇਹ ਕਿੱਥੇ ਜਾਣਗੇ? ਜਿਨ੍ਹਾਂ ਨੇ ਸਟੇ ਲਈ ਆ, ਉਹਨਾਂ ਦੇ ਹੱਕ 'ਚ ਜੇ ਕੋਰਟ, ਮਾਨਯੋਗ ਕੋਰਟ ਫੈਸਲਾ ਦਿੰਦਾ ਤੇ ਇਹ ਲੋਕਾਂ ਦੇ ਲੋਨ ਆਮ ਆਦਮੀ ਸਰਕਾਰ ਦਊ, ਇਹਨਾਂ ਨੂੰ ਮਕਾਨ ਦਊਗੀ? ਮੈਂ ਸਿਰਫ ਇਹ ਮੰਗ ਕਰਨਾ ਆ।
ਕਿੰਨੇ ਕੁ ਪਲਾਟ ਹੋਣਗੇ ਜਿਹੜੇ ਬੈਂਕ ਲੋਨ ਦੇ ਉੱਤੇ?
ਇਹ ਤਕਰੀਬਨ 30-32 ਪਲਾਟ ਆ ਜਿਹੜੇ ਉਹ ਵੇਚ ਗਏ ਤੇ ਜੇ ਸਾਰਿਆਂ ਦੇ ਜਿਨ੍ਹਾਂ ਦੇ ਇੰਤਕਾਲ ਪੱਕੇ ਤੌਰ ਤੇ ਚੜੇ ਹੋਏ ਆ, ਇਹਦੀ ਮੈਂ ਕਾਪੀਆਂ ਅਵੇਲੇਬਲ ਕਰਾਉਂਗਾ ਤੁਹਾਨੂੰ। ਤੇ ਆਹ ਖੜਾ ਪੀੜਤ।
ਕਿੱਥੇ, ਕਿਹੜੀ ਕਲੋਨੀ?
ਜੰਡਿਆਲੀ ਭਾਈ, ਆਪਣੇ ਸਨਰਾਈਜ਼ ਸਿਟੀ।
ਠੀਕ ਹੈ।
ਮੇਰਾ 21 ਨੰਬਰ ਪਲਾਟ ਆ ਭਾਈ ਉੱਥੇ। ਮੈਂ 2000 ਭਾਈ 21 ਚ ਲਿੱਤਾ ਸੀਗਾ ਜੀ, 23 ਚ ਜਾ ਕੇ ਇਹਨਾਂ ਨੇ ਰਜਿਸਟਰੀ ਕਰਾਈ ਭਾਈ। ਹੁਣ ਭਾਈ ਉੱਤੇ ਸਟੇ ਲੱਗ ਗਿਆ ਹੋਇਆ।
ਪਤਾ ਨਹੀਂ, ਇਹਨੇ ਕੋਠੀ ਲੈ ਕੇ ਨਾ ਰੈਂਟ ਤੇ ਦੇ ਦਿੱਤੀ ਸੀਗੀ। ਤੇ 22 ਚ ਸਟੇ ਲੱਗਾ ਸੀਗਾ, 23 ਚ ਇਹਨੇ ਰਜਿਸਟਰੀ ਕਰਾਈ ਤੇ ਬੈਂਕ ਤੋਂ ਵੀ ਲੋਨ ਲਿੱਤਾ ਹੋਇਆ ਇਹਨੇ। ਤੇ ਇਹਨੂੰ ਪਤਾ ਹੀ ਨਹੀਂ ਹੈਗਾ ਇੱਥੇ ਇਹਨੂੰ ਮਤਲਬ ਇੰਤਕਾਲ ਵੀ ਚੜ ਗਿਆ, ਰਜਿਸਟਰੀ ਵੀ ਹੋ ਗਈ, ਸਭ ਕੁਝ ਹੋ ਗਿਆ। ਹੁਣ ਇਹਨੂੰ ਪਤਾ ਲੱਗ ਰਿਹਾ ਕਿ ਇੱਥੇ ਸਟੇ ਚੱਲਦਾ ਪਿਆ, ਰੋਲੇ ਲਈ ਪ੍ਰਾਪਰਟੀ ਹੈ। ਕਿ ਕੱਲ ਨੂੰ ਮੰਨ ਲਓ ਕੋਰਟ ਉਸ ਬੰਦੇ ਦੇ ਹੱਕ 'ਚ ਡਿਸੀਜਨ ਦੇ ਦੇ ਤਾਂ ਆ ਕਿੱਥੇ ਜਾਊਗਾ?
ਕਲੋਨੀ ਵਾਲੇ ਨੇ ਇਸ ਚੀਜ਼ ਦਾ ਤੁਹਾਨੂੰ ਬਿਲਕੁਲ ਨਹੀਂ ਦੱਸਿਆ ਪਹਿਲਾਂ?
ਜਿੰਨੇ ਭਾਜੀ ਵੇਚੀ ਹੈ, ਉਹਨੇ ਦੱਸਿਆ ਹੀ ਨਹੀਂ ਕਿ ਇੱਥੇ, ਉਹਨੇ ਸਿੱਧਾ ਭਾਰ ਮੁਕਤ ਹੈ ਜੀ, ਮੇਰੀ ਕਲੋਨੀ ਹੈ, ਮੇਰਾ ਸਭ ਕੁਝ। ਉਹਨੇ ਦੱਸਿਆ ਹੀ ਨਹੀਂ ਇਹਨਾਂ ਨੂੰ ਕੁਝ ਵੀ ਕਿ ਇੱਥੇ ਕੋਰਟ ਕੇਸ ਚੱਲ ਰਿਹਾ ਹੈ, ਕੁਝ ਵੀ ਨਹੀਂ ਦੱਸਿਆ ਇਹਨਾਂ ਨੂੰ।
ਤੇ ਹੁਣ ਲੋਨ ਆ ਜਿਹੜਾ ਤੁਹਾਡਾ ਬੈਂਕ ਦਾ, ਉਹ ਤਾਂ ਬੈਂਕ ਦਾ ਲੋਨ ਤਾਂ ਚੱਲੀ ਜਾਣਾ।
ਹਾਂਜੀ, ਉਹ ਤਾਂ ਕਿਸ਼ਤਾਂ ਦੇ ਹੀ ਰਿਹਾ ਭਾਜੀ ਆ।
ਤੇ ਹੁਣ ਇਹਨੂੰ ਹੁਣ ਪਤਾ ਲੱਗ ਰਹੀ ਹੈ ਕਿ ਇੰਨਾ ਵੱਡਾ ਇੱਥੇ ਘਪਲਾ ਹੈਗਾ ਵਾ ਕਿ ਹੁਣ ਕੱਲ੍ਹ ਨੂੰ ਕਿੱਥੇ ਜਾਊਗਾ, ਜੇ ਕੋਰਟ ਦੂਜੇ ਬੰਦੇ ਦੇ ਹੱਕ 'ਚ ਡਿਸੀਜਨ ਦੇ ਦਿੰਦਾ, ਆਹ ਕਿੱਥੇ ਜਾਊਗਾ?
ਹਾਂ,
ਇਹਨੇ ਭਾਜੀ 26 ਲੱਖ ਦਾ ਮਕਾਨ ਲਿੱਤਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਹਨਾਂ ਨੇ ਫਰਾਡ ਕੀਤਾ ਹੈ ਤੁਹਾਡੇ ਨਾਲ?
ਭਾਜੀ ਇਹਦੇ ਨਾਲ ਜੋ ਵੀ ਹੈ ਇਨਸਾਫ ਦਿੱਤਾ ਜਾਵੇ ਇਹਨਾਂ ਨੂੰ, ਇਨਸਾਫ ਦੀ ਭਾਜੀ।
ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ? ਜਿਹੜੀ ਮਾਨਯੋਗ ਕੋਰਟ ਵੱਲੋਂ 22 ਦੇ ਆਰਡਰ ਨੇ, ਉਹਨਾਂ ਤੇ ਸਟੇ ਲੱਗੀ ਹੈ, ਉਹਦੇ ਬਾਵਜੂਦ ਪਲਾਟ ਵੇਚੇ ਹੈ।
ਹਾਂਜੀ, ਸਟੇ ਲੱਗੀ, ਉਹਦੇ ਬਾਵਜੂਦ ਭਾਜੀ ਕਿੱਦਾਂ ਰਜਿਸਟਰੀ ਹੋ ਗਈ?
ਹਾਂ
ਤੇ ਉਸ ਤੋਂ ਬਾਅਦ ਇਹਨਾਂ ਨੇ ਆਪਣੇ ਐਫੀਡੈਵਿਟ ਵੀ ਦਿੱਤੇ ਆ 30 32 ਕੋ ਜਿਨ੍ਹਾਂ ਦੇ ਮਕਾਨ ਹੈਗੇ ਉੱਥੇ, ਤੇ ਉਹਦੇ ਤੇ ਭਾਜੀ 165 ਨੰਬਰ FIR ਵੀ ਦਰਜ ਹੋਈ ਹੈ, ਤੇ ਉਸ ਤੋਂ ਬਾਵਜੂਦ ਅਜੇ ਤੱਕ ਕਾਰਵਾਈ ਨਹੀਂ ਹੋਈ ਉਹਦੇ ਤੇ।
ਹਾਂ ਜੀ
ਕਾਰਵਾਈ ਨਹੀਂ ਹੋ ਰਹੀ ਭਾਜੀ।
ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ?
ਕੀ ਇਹ ਇਨਸਾਫ ਕੀਤਾ ਜਾਵੇ ਭਾਜੀ?
ਇਨਸਾਫ।
ਜਿਨ੍ਹਾਂ ਦੇ ਉੱਥੇ ਮਕਾਨ ਆ ਭਾਜੀ, ਕਿਸੇ ਨੇ ਲੋਨ ਲੈ ਕੇ ਲਿੱਤਾ, ਕਿੰਨੀ ਮਿਹਨਤ ਨਾਲ ਭਾਜੀ ਅਗਲੇ ਨੇ ਆਪਣੇ ਕੋਠੀ ਬਣਾਈ ਹੈ, ਮਕਾਨ ਬਣਾਇਆ। ਤੁਹਾਨੂੰ ਵੀ ਪਤਾ ਭਾਜੀ ਇੱਕ ਮਕਾਨ ਬਣਾਉਣ ਲਈ ਜ਼ਿੰਦਗੀ ਲੰਘ ਜਾਂਦੀ ਬੰਦੇ ਦੀ, ਆਮ ਬੰਦੇ ਦੀ।
ਜੀ।
ਤੇ ਉਹਨਾਂ ਨੇ ਬਣਾਇਆ, ਹੁਣ ਉਹਨਾਂ ਨੂੰ ਪਤਾ ਲੱਗਿਆ ਉਹਨਾਂ ਦੀ ਸਾਰੀ ਜ਼ਿੰਦਗੀ ਦੀ ਮਿਹਨਤ ਦੀ ਕਮਾਈ ਗਈ।
ਵੀ ਕਿਹੜੇ ਬੰਦੇ ਨੇ ਵਿਰੋਧ ਕੀਤਾ ਹੈ, ਠੀਕ ਹੈ ਨਾ ਜੀ, ਔਰ ਕਿਸ ਬਿਹਾਫ ਤੇ ਵਿਰੋਧ ਕੀਤਾ ਹੈ।
ਹੂੰ। ਸਰ, ਤੁਹਾਡੇ ਹੀ ਨਾ ਕਾਲੋਨੀ ਦੇ ਵਿੱਚ ਦੋ ਬੰਦਿਆਂ ਨੇ ਪਲਾਟ ਲਏ ਸੀ, ਇੱਕ ਤਾਂ ਉਹ ਨਾਲ ਆਏ ਸੀ ਤੇ ਇੱਕ ਸਮਾਜ ਸੇਵੀ ਕੋਈ ਅਮਨ ਸੈਣੀ ਨੇ, ਜਿਨ੍ਹਾਂ ਨੇ ਇਹ ਉੱਥੇ ਇਹ ਸਾਰਾ ਬਾਈਟਾਂ ਦਿੱਤੀਆਂ ਨੇ।
ਭਾਈ ਸਾਹਿਬ, ਪਲਾਟ ਨੰਬਰ ਕਿਹੜੇ ਕਿਹੜੇ ਨੇ ਉਹਨਾਂ ਬੰਦੇ ਦੇ?
21 21 21 ਨੰਬਰ।
21 ਨੰਬਰ, ਠੀਕ ਹੈ ਜੀ।
ਜੀ।
ਤੁਹਾਡੇ ਇੱਕ ਮੈਂ ਨੌਲੇਜ ਲਈ ਦੱਸਦੇ ਹਾਂ, ਮੇਰੇ ਕੋਲ ਜਿਹੜੀ ਉਹ ਕਲੋਨੀ ਹੈਗੀ ਸਨਰਾਈਜ਼ ਸਿਟੀ, ਠੀਕ ਹੈ ਜੀ, ਉਸ ਦੇ ਵਿੱਚ ਮੇਰੇ ਕੋਲ 21 ਨੰਬਰ ਪਲਾਟ ਹੀ ਨਹੀਂ ਹੈਗਾ, ਠੀਕ ਹੈ ਜੀ।
ਜੀ। ਜੀ।
ਇਹ ਕਲੋਨੀ ਜਿਹੜੀ ਗੁਲਸ਼ਨ ਕੁਮਾਰ ਨੇ ਕੱਟੀ ਸੀ ਆਪਣੇ ਇੱਕ ਡਰਾਈਵਰ ਦੇ ਨਾਮ ਤੇ, ਉਹ ਹਾਂ ਆਪਣੇ ਡਰਾਈਵਰ ਦੇ ਨਾਮ ਤੇ ਇਹਦੇ ਪਾਸ ਕਰਵਾਈ ਸੀ ਜੀ।
ਸਾਹਮਣੇ।
ਉਸ ਕਲੋਨੀ ਦੇ ਵਿੱਚ ਮੇਰੇ ਕੋਲ ਜਿਹੜੇ ਪਲਾਟ ਨੰਬਰ 144 ਤੋਂ ਲੈ ਕੇ 408 ਤੱਕ ਨੇ, ਮੈਂ ਇਹਦੇ ਲਈ ਤੁਹਾਨੂੰ ਮੈਂ ਦੱਸਦਾ, ਆਹ ਕਲੋਨੀ ਜਿਹੜੀ ਪਾਸ ਹੋਈ ਹੈ ਸਰ, ਆਹ ਪਲੀਜ਼ ਦੇਖੋ, ਇਹ ਰਜਿੰਦਰ ਸਿੰਘ ਦਾ ਐਗਰੀਮੈਂਟ ਹੈ ਜੀ, ਜਿਹਦੇ ਨਾਮ ਤੇ ਕਲੋਨੀ ਅਪਰੂਵ ਹੋਈ ਹੈ ਜੀ, ਠੀਕ ਹੈ ਜੀ।
ਹੂੰ। ਹੂੰ।
ਔਰ ਆਹ 144 ਤੋਂ ਲੈ ਕੇ 408 ਨੰਬਰ ਤੱਕ ਪਲਾਟ ਨੇ। ਤੁਹਾਡੀ ਇਸ ਗੱਲ ਤੇ ਪਹਿਲਾਂ ਤਾਂ ਇਹ ਗੱਲ ਕਲੀਅਰ ਹੁੰਦੀ ਹੈ ਜੀ ਵੀ ਮੇਰੇ ਕੋਲ 21 ਨੰਬਰ ਪਲਾਟ ਹੀ ਨਹੀਂ ਹੈਗਾ।
ਹੂੰ।
ਅੱਗੇ ਨੈਕਸਟ ਕੁਐਸਚਨ ਜੀ।
ਤੇ ਸਰ, ਜਿਹੜਾ ਤੁਸੀਂ ਦੱਸ ਰਹੇ ਸੀਗੇ ਕਿ 3100 ਗਜ਼ ਦਾ ਜ਼ਮੀਨ ਦਾ ਜਿਹੜਾ ਹੈਗਾ ਆ, ਕਿ ਉਹਦਾ ਕੀ ਹੈਗਾ ਜੀ?
ਹਾਂਜੀ ਭਾਈ ਸਾਹਿਬ, ਗੁਲਸ਼ਨ ਕੁਮਾਰ ਤੋਂ ਇਹ ਪ੍ਰਾਪਰਟੀ ਮੈਂ ਪਰਚੇਜ ਕੀਤੀ ਸੀ ਜੀ ਐਗਰੀਮੈਂਟ ਦੇ ਬਿਹਾਫ ਤੇ, ਜਿਸ ਦੇ ਵਿੱਚ ਜਿਹੜੀ ਰਜਿਸਟਰੀ ਮੈਂ ਜ਼ਿਮੀਂਦਾਰ ਤੋਂ ਕਰਵਾਈ ਸੀ, ਮਾਨਯੋਗ ਅਦਾਲਤ ਨੇ ਇਹ ਕਲੀਅਰ ਕਰਤਾ 7/11/2022 ਨੂੰ, ਜਿਹੜੀ ਆ ਜੱਜ ਸਾਹਿਬ ਦਾ ਇੱਕ ਆਰਡਰ ਹੈ, ਇਹਨਾਂ ਨੇ ਇਹ ਕਹਿਤਾ ਜੀ ਵੀ ਜਿਹੜੀ ਰਜਿਸਟਰੀ ਜ਼ਿਮੀਂਦਾਰ ਤੋਂ 3100 ਵਰਗ ਗਜ ਦੀ ਹੋਈ ਹੈ ਜੀ, ਠੀਕ ਹੈ ਜੀ, ਇਹ ਨੀਟ ਐਂਡ ਕਲੀਨ ਹੈ, ਇਹਦੇ ਉੱਤੇ ਕੋਈ ਭਾਰ ਜਾਂ ਕੋਈ ਚਾਰਜ ਨਹੀਂ ਹੈਗਾ, ਇਹ ਮੈਂ ਇਹਨੂੰ ਜਦੋਂ ਚਾਹਾਂ ਜਿੱਦਾਂ ਚਾਹਾਂ ਮੈਂ ਇਹਨੂੰ ਵੇਚ ਸਕਦਾ।
ਹੂੰ। ਹੂੰ।
ਅੱਜ ਤੋਂ ਬਾਅਦ ਮਤਲਬ 7/11/2022 ਤੋਂ ਬਾਅਦ ਮੈਂ ਜਿਹੜਾ ਮੇਰਾ ਇਹ ਐਗਰੀਮੈਂਟ ਹੈ, ਐਗਰੀਮੈਂਟ ਟੂ ਸੈਲ, ਜਿਹਦੇ ਬਿਹਾਫ ਤੇ ਮੈਂ ਪ੍ਰਾਪਰਟੀ ਪਰਚੇਜ਼ ਕੀਤੀ ਹੈ, ਇਹਦੇ ਬਿਹਾਫ ਤੇ ਅੱਗੇ ਐਗਰੀਮੈਂਟ ਹੋਰ ਨਹੀਂ ਕਰਨਾ। ਜੱਜ ਸਾਹਿਬ ਨੇ ਮੈਨੂੰ ਇਹ ਰੈਸਟ੍ਰਿਕਸ਼ਨ ਲਾਈ ਹੈ, ਨਾ ਕਿ ਜਿਹੜੀ ਮੇਰੀ 3100 ਵਰਗ ਗਜ ਦੀ ਰਜਿਸਟਰੀ ਹੈ।
ਠੀਕ ਹੈ ਜੀ, ਹੋਰ ਦੱਸੋ।
ਮਤਲਬ ਉਹ ਜਿਹੜਾ 3100 ਗਜ਼ ਵਾਲਾ ਪਾਰਟ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਕਿ ਬਿਲਕੁਲ ਕਲੀਨ ਐਂਡ ਕਲੀਅਰ ਹੈ।
ਹਾਂਜੀ, ਬਿਲਕੁਲ ਨੀਟ ਐਂਡ ਕਲੀਨ ਹੈ ਜੀ। ਉਹ ਹਰ ਬੰਦਾ ਜਿੱਥੇ ਜਾ ਕੇ ਕੋਰਟ ਤੋਂ ਜੱਜ ਸਾਹਿਬ ਦਾ ਆਰਡਰ ਚੈੱਕ ਕਰ ਸਕਦਾ, ਹੋਰ ਕਰ ਸਕਦਾ। ਮੇਰੇ ਖਿਆਲ ਆ ਵੀ ਜਿਹੜੇ ਬੰਦੇ, ਜੋ ਮੈਂ ਸਮਝਦਾ ਵੀ ਸਮਾਜ 'ਚ ਕੋਈ ਨਵੇਂ ਨਵੇਂ ਬਲੈਕਮੇਲਰ ਪੈਦਾ ਹੋ ਰਹੇ ਨੇ, ਜਿਨ੍ਹਾਂ ਨੂੰ ਦੇਖਿਆ ਵੀ ਹੋਰ ਤਾਂ ਉਹਨਾਂ ਤੋਂ ਕੋਈ ਬਣਦਾ ਨਹੀਂ, ਕੋਈ ਸਮਾਜ ਸੇਵੀ ਦੇ ਨਾਮ ਤੇ ਬਣ ਕੇ, ਕੋਈ ਦੂਜੇ ਨਾਮ ਤੇ ਬਣ ਕੇ, ਕੋਈ ਤੀਜੇ ਨਾਮ ਤੇ ਬਣ ਕੇ, ਠੀਕ ਹੈ ਜੀ, ਉਹ ਕਹਿੰਦੇ ਆ ਵੀ ਹੋਰ ਤਾਂ ਸਾਨੂੰ ਕੋਈ ਕੰਮ ਹੈ ਨਹੀਂ, ਇਹਨਾਂ ਨੂੰ ਬਲੈਕਮੇਲ ਕਰਕੇ ਸ਼ਾਇਦ ਸਾਨੂੰ ਕੁਝ ਮਿਲ ਜੇ, ਜੋ ਮੇਰੀ ਸੋਚ ਹੈ। ਤੁਸੀਂ ਬਿਲਕੁਲ 1000% ਮੇਰੇ ਤੇ ਇਲਜ਼ਾਮ ਲੱਗ ਰਿਹਾ ਜੀ।
ਸਰ, ਜਿਹੜੇ ਤੁਹਾਡੇ ਤੇ ਇਲਜ਼ਾਮ ਲੱਗ ਰਹੇ, ਫਿਰ ਤੁਸੀਂ ਬੇਬੁਨਿਆਦ ਸਮਝਦੇ ਹੋ?
ਇਹਦੇ ਲਈ ਮੈਂ ਤੁਹਾਡੀ ਮਾਧਿਅਮ ਰਾਹੀਂ ਇੱਕ ਦੱਸਣਾ ਚਾਹੁੰਦਾ, ਇਸ ਜਿਹੜੀ ਹੈਗੀ ਆ ਇਹਦੇ ਬਿਹਾਫ ਤੇ ਮੈਂ ਮਾਨਹਾਨੀ ਦਾ ਦਾਅਵਾ ਵੀ ਪਾਵਾਂਗਾ, ਕਿਉਂਕਿ ਜੱਜ ਸਾਹਿਬ ਦੇ ਆਰਡਰ ਨੂੰ ਉਹਨਾਂ ਨੇ ਮਿਸ ਐਪਰੋਪਰੀਏਟ ਕੀਤਾ। ਨੰਬਰ 1, ਮੇਰੇ ਕੋਲ ਮੇਰੇ ਕਲੋਨੀ ਦੇ ਵਿੱਚ ਮੇਰੇ ਕੋਲ 21 ਨੰਬਰ ਪਲਾਟ ਨਹੀਂ ਹੈਗਾ ਜਿਹੜਾ ਤੁਹਾਡੇ ਕੋਲ ਬੰਦਾ ਪਰਚੇਜ਼ਰ ਆਇਆ।
ਸਰ, ਕਿਹੜੀ ਕਲੋਨੀ ਦੀ ਗੱਲ ਹੋ ਰਹੀ, ਕੀ ਨਾਮ ਕਲੋਨੀ?
ਸਨਰਾਈਜ਼ ਸਿਟੀ ਦੀ ਜੀ, ਚੰਡੀਗੜ੍ਹ ਰੋਡ ਤੇ ਜੰਡਿਆਲੀ ਪਿੰਡ ਦੀ,
ਅੱਛਾ, ਉਹ ਜੰਡਿਆਲੀ ਕਿਹੜੀ ਗੱਲ ਕਰਦੇ ਸੀ?
ਜੰਡਿਆਲੀ ਕਲੋਨੀ ਉਹੀ ਹੈ ਜੀ?
ਉਹੀ ਹੈ ਸਰ, ਉਹੀ ਸੇਮ ਕਲੋਨੀ।
ਸਰ, ਆਹੀ ਸੇਮ ਕਾਪੀ ਇੱਕ ਉਹਨਾਂ ਦੇ ਕੋਲੇ ਵੀ ਸੀ ਜਿਹੜੀ ਕੋਰਟ ਦੇ
ਉਹਦੇ ਤੇ ਕਿਵੇਂ ਸਟੇ ਕਿਵੇਂ ਹੋ ਗਈ ਸਰ?
ਭਾਈ ਸਾਹਿਬ,
ਆਰਡਰ ਦੀ ਹੈ। ਇਹਦੇ ਵਿੱਚ ਉਹ ਇੱਕ ਇਹ ਲਾਈਨ ਦਿਖਾ ਰਹੇ ਸੀ ਕਿ "However, they can not make any deal and agreement to sell with anybody to its basis mentioned above."
Sir ਮੈਂ ਬਿਲਕੁਲ, ਪਰ ਇਹਦੇ ਵਿੱਚ ਇਹਨੂੰ ਪੜੋ, ਉਹਨਾਂ ਨੇ ਇਹ ਕਿਹਾ ਵੀ ਜਿਹੜਾ ਐਗਰੀਮੈਂਟ ਟੂ ਸੈੱਲ ਤੁਹਾਡੇ ਕੋਲ ਹੈਗਾ, ਇਹਦੇ ਬਿਹਾਫ ਤੇ ਅੱਗੇ ਐਗਰੀਮੈਂਟ ਨਹੀਂ ਕਰਨਾ।
ਜੀ। ਹੂੰ
ਠੀਕ ਹੈ ਜੀ। ਪਰ ਭਾਈ ਸਾਹਿਬ, ਤੁਸੀਂ ਆਹ ਚੀਜ਼ ਜਿਹੜੀ ਹੈਗੀ ਆ ਜੱਜਮੈਂਟ, ਇਹ ਕਲੀਅਰ ਪੜੋ ਵੀ 3100 ਗਜ ਇਹ ਬਿਲਕੁਲ ਫ੍ਰੀ ਹੈ।
ਹੂੰ ਹੂੰ
ਭਾਈ ਸਾਹਿਬ, ਜੋ ਉੱਥੇ ਤਹਿਸੀਲਦਾਰ ਬੈਠੇ ਨੇ, ਐਜੂਕੇਟਡ ਬੈਠੇ ਨੇ ਸਾਰੇ, ਕੋਈ ਇਹ ਤਾਂ ਹੈ ਨਹੀਂ ਵੀ ਅਨਐਜੂਕੇਟਡ ਬੈਠੇ ਨੇ ਜਿਨ੍ਹਾਂ ਨੇ ਦੇਖ ਕੇ ਇਹ ਰਜਿਸਟਰੀਆਂ ਕੀਤੀਆਂ ਜੀ।
ਹੂੰ
ਠੀਕ ਹੈ ਜੀ, ਇਹ ਆਲਰੇਡੀ ਇਹ ਸਾਡੀ ਸਾਰੀ ਸਾਡੀ ਫਰਦ ਦੇ ਵਿੱਚ ਵੀ ਚੜੀ ਹੋਈ ਹੈ।
ਤੇ ਜਿਹੜੀ ਸਰ ਸਟੇ ਦਾ ਰੌਲਾ ਆਇਆ ਕੋਰਟ ਵੱਲੋਂ, ਉਹ ਸਟੇ ਕਿਸ ਚੀਜ਼ ਦੇ ਉੱਤੇ ਹੈ?
ਸਟੇ ਭਾਈ ਸਾਹਿਬ ਇਹ ਹੈਗਾ, ਜੱਜ ਸਾਹਿਬ ਨੇ ਇਹ ਮਨਾ ਕੀਤਾ ਵੀ ਤੁਸੀਂ ਹਜੇ ਜਿੰਨਾ ਚਿਰ ਤੱਕ ਅੱਗੇ ਫਰਦਰ ਰਜਿਸਟਰੀਆਂ ਨਹੀਂ ਹੁੰਦੀਆਂ, 3100 ਗਜ ਨੂੰ ਛੱਡ ਕੇ, ਜਿੰਨਾ ਚਿਰ ਤੱਕ ਜ਼ਿਮੀਂਦਾਰ ਤੋਂ ਰਜਿਸਟਰੀਆਂ ਨਹੀਂ ਹੁੰਦੀਆਂ, ਅੱਗੇ ਇਹਦੇ ਬਿਹਾਫ ਤੇ ਐਗਰੀਮੈਂਟ ਟੂ ਐਗਰੀਮੈਂਟ ਨਾ ਕਰੋ, ਨਾ ਕਿ ਇਹ ਰਜਿਸਟਰੀ ਮੇਰੀ ਬਾਉਂਡ ਹੈਗੀ ਕੋਈ।
ਹੂੰ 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 ਉਹਨਾਂ ਦਾ ਇਹ ਕਹਿਣਾ ਕਿ ਜਿਹੜੀ 3100 ਦੀ ਤੁਸੀਂ ਗੱਲ ਕਰਦੇ ਪਏ ਹੋ, ਉਸੇ 3100 ਨੂੰ ਲੈ ਕੇ ਮਸਲਾ ਜਿਹੜਾ ਹੈਗਾ ਕੋਰਟ ਦੇ ਵਿੱਚ ਹੈ।
ਭਾਈ ਸਾਹਿਬ, ਪਰ ਭਾਈ ਸਾਹਿਬ, ਇਹਦੇ ਵਿੱਚ ਜਿਹੜਾ ਬੰਦਾ ਕੋਈ ਅੱਜ ਨਾ ਨੀਮ ਹਕੀਮ ਖਤਰਾਏ ਜਾਣ, ਜਿਹੜੇ ਬੰਦੇ ਨਵੇਂ ਨਵੇਂ ਪੈਦਾ ਹੋ ਰਹੇ ਨੇ ਜੀ, ਪਤਾ ਨਹੀਂ ਕੋਈ ਆਪਣੀ ਲੀਡਰੀ ਚਮਕਾਉਣਾ ਚਾਹੁੰਦੇ ਆ ਜਾਂ ਕੋਈ ਸਮਾਜ ਸੇਵੀ ਬਣਨਾ ਚਾਹੁੰਦੇ ਆ, ਉਹਨਾਂ ਨੂੰ ਕਹੇ ਇਹ ਪਹਿਲਾਂ ਡੀਪਲੀ ਤੇ ਜਾ ਤਾਂ ਲਓ ਮੈਟਰ ਦੇ ਵਿੱਚ, ਕੋਰਟ ਤੋਂ ਜਾ ਕੇ ਪਤਾ ਤਾਂ ਕਰੋ ਵੀ ਕੀ ਹੈਗਾ।
ਹੂੰ ਹੂੰ
ਨਹੀਂ,
ਕਿਸੇ
ਸਰ, ਜਿਹੜੇ ਜਿਹੜੇ
3100 ਗਜ ਤੇ ਕਿਵੇਂ ਸਟੇ ਹੋ ਗਿਆ ਜਿਵੇਂ
3100 ਗਜ ਤੇ ਭਾਈ ਸਾਹਿਬ ਕੋਈ ਸਟੇ ਨਹੀਂ ਹੈਗਾ। 3100 ਗਜ ਤਾਂ ਜੱਜ ਨੇ ਕਹੀ ਹੈ ਵੀ ਬਿਲਕੁਲ ਕਲੀਅਰ ਹੈ। ਇਹ ਮੇਰੇ ਕੋਲ ਜੱਜ ਦੇ ਆਰਡਰ ਨੇ ਜੀ।
ਮਤਲਬ ਜਿਹੜਾ ਜਿਹੜਾ ਤੁਸੀਂ ਦੱਸ ਰਹੇ ਹੋ ਕਿ ਉਹ ਬੰਦੇ ਜਿਹੜੇ 21 ਨੰਬਰ ਪਲਾਟ ਕਹਿ ਰਹੇ ਹੋ, ਤੁਸੀਂ ਕਹਿ ਰਹੇ ਹੋ 21 ਨੰਬਰ ਪਲਾਟ ਤੁਹਾਡੀ ਕਲੋਨੀ 'ਚ ਹੈ?
ਭਾਈ ਸਾਹਿਬ, ਮੇਰੇ 21 ਨੰਬਰ ਪਲਾਟ ਦਾ ਉਸ ਕਲੋਨੀ ਦੇ ਵਿੱਚ ਪਲਾਟ ਹੋਏਗਾ, ਬਟ 21 ਨੰਬਰ ਪਲਾਟ ਮੇਰੇ ਕੋਲ ਨਹੀਂ ਹੈਗਾ।
ਹੂੰ
ਮੇਰੇ ਕੋਲ ਪਲਾਟ ਨੰਬਰ 144 ਤੋਂ ਲੈ ਕੇ 408 ਤੱਕ ਨੇ।
ਨਹੀਂ, ਜਿਵੇਂ ਉਹ ਕਹਿ ਰਹੇ ਕਿ ਤੁਹਾਡੀ ਕਲੋਨੀ ਦੇ ਵਿੱਚ ਪਲਾਟ ਖਰੀਦਿਆ, ਤੁਹਾਡੇ ਤੋਂ ਖਰੀਦਿਆ।
ਭਾਈ ਸਾਹਿਬ, ਮੇਰੇ ਕੋਲ ਕਲੋਨੀ ਦਾ ਪੋਰਸ਼ਨ ਹੈ, ਇਹ ਕਲੋਨੀ ਆਲਰੇਡੀ 2006 ਦੀ ਕੱਟੀ ਹੋਈ ਹੈ।
ਹਾਂ।
ਮੇਰੇ ਕੋਲ ਜਿਹੜਾ ਇਹਦੇ ਵਿੱਚ ਪੋਰਸ਼ਨ ਹੈ 144 ਤੋਂ ਲੈ ਕੇ 408 ਤੱਕ ਦਾ।
ਪਰ ਫਿਰ ਸਰ, 21 ਨੰਬਰ ਪਲਾਟ ਕਿੱਥੋਂ ਖਰੀਦੇ ਉਹਨਾਂ ਨੇ?
ਭਾਈ ਸਾਹਿਬ, ਮੈਨੂੰ ਕੀ ਪਤਾ, ਮੈਂ ਕੀ ਦੱਸ ਸਕਦਾ? ਇਹ ਤਾਂ ਤੁਸੀਂ ਉਹਨਾਂ ਦੀ ਰਜਿਸਟਰੀ ਦੇਖੋ, ਐਗਰੀਮੈਂਟ ਦੇਖੋ, ਉਹ ਤਾਂ ਆਪ ਉਹ ਦੱਸਣਗੇ ਕਿਹਤੋਂ ਖਰੀਦਿਆ। ਉਹ ਤਾਂ ਜੋ ਡਾਕੂਮੈਂਟ ਆ, ਅਗਰ ਮੇਰੇ ਵੱਲੋਂ ਰਜਿਸਟਰੀ ਹੋਈ ਹੈ, ਲਿਆਓ ਦੱਸੋ, ਮੈਂ ਜਵਾਬ ਦਿਆਂ। ਮੇਰੇ ਕੋਲ ਪਲਾਟ ਹੀ ਹੈ ਨਹੀਂ 21 ਨੰਬਰ।